ਮਾਲ ਲੈਂਦਾ ਮੇਰਾ, ਮੈਂ ਤਾਂ ਮੱਝ ਦਾ ਵੇਖ ਯਾਰ, ਮੰਜਾ ਇਹਨਾਂ ਦਾ ਥੱਲੋਂ ਬੋਰਾ ਵੇਖੀ ਲਓ।
ਮੈਂ ਉੱਤੋਂ ਵਜਨ ਨਹੀਂ ਵੇਖਦਾ।
ਓਏ ਨਹੀਂ, ਮੱਝ ਥੱਲੋਂ ਵੀ ਬਣਾਉਗੀ ਭੈਣ ਚੋਦ ਦਾ 20-22 ਲੀਟਰ ਖੁੱਲੇ ਆ।
ਕਰ ਦੇਂਗੇ ਕੰਮ ਦੀ ਹੁਣ ਕੋਲੇ।
ਨਹੀਂ ਨਹੀਂ,
ਕਰਤੀ ਜੀਤ ਬਸ।
ਨਹੀਂ ਨਹੀਂ,
19 ਵੀ ਨਹੀਂ ਦਿੰਦੀ, ਮੈਂ ਰਿਸ਼ਤੇਦਾਰਾਂ ਦੀ ਮੈਂ ਆ।
ਉਹ ਮੈਂ ਹੁਣ ਤੈਨੂੰ ਕਹਿਣਾ।
ਕਿੰਨੇ ਦੀ?
ਗੱਲ ਕਰ ਲੈ ਭਲਾ।
ਹਮ ਸੁਣेंगे।
ਉਹ ਨੋ
ਨਹੀਂ ਹੋਣੀ, ਮੈਂ ਇਹਨੂੰ ਆਖਿਆ ਨਹੀਂ ਹੋਣੀ। ਆਪਦੀ
ਨੇੜੇ ਵੀ ਨਹੀਂ ਕੰਮ ਵਾਲੇ ਲਾਈ ਜਾਂਦੇ ਆ।
ਨਹੀਂ ਦੇਖ ਲੈ, ਤੇਰੀ ਮਰਜ਼ੀ ਹੈ।
ਬਈ ਘਰੇ ਉਹਨਾਂ ਨੂੰ ਵੱਧ ਲਾਈ ਜਾਂਦੇ 20 ਕਿਲੋ।
ਥੱਲੇ ਦਾ ਵੇਖ ਯਾਰ, ਇਹ ਕੱਚੀ ਉਹ ਮੈਂ ਤੈਨੂੰ
ਜੇ 19 ਵੀ ਦੇਤਾ 100 ਦਾ ਨੋਟ ਵੀ ਨਾ ਨਹੀਂ ਕੱਟਾ ਖੜਾ ਸਾਲ ਭਰ ਦਾ ਮਗਰ ਰਿਸ਼ਤੇਦਾਰਾਂ ਦੀ ਮੈਂ ਹੁਣ ਤਾਂ ਲੈ ਕੇ ਆਇਆ ਜੀ।
ਹਾਂ,
ਮੈਂ ਨਹੀਂ ਕੁਛ ਆਂਦਾ, ਮੈਨੂੰ ਹੁਣ ਜੀਤ ਨੇ ਕੀ ਪਤਾ ਕੀ ਕਹਤਾ।
ਲੈ ਜੀਤ।
ਕਹਿਤਾ ਬਸ ਇਹਨੂੰ, ਬਸ ਕਹਿਤਾ ਉਵੇਂ ਹੀ ਹੋਊ।
ਆਏ ਕਹਿ।
ਨਹੀਂ, ਦੂਰ ਦੀ ਮੈਂ ਵੇਚਦੇ ਯਾਰ।
ਜਾ ਯਾਰ, ਇੱਕ ਹੀ ਵਾਰੀ ਕਹਿਣਾ ਕੁਛ ਹੋਵੇ ਆਹ ਤਾਂ ਹੈਗਾ ਹੈਗਾ, ਚੱਕ ਫਿਰ ਆਈ।
ਡੇਢ ਦੀ ਕਹਿੰਦਾ।
ਮੈਂ ਹੁਣ ਤੇਰੀ ਖਾਤਰ ਭਲਾ ਲੜੀ ਜਾਏ ਨਾ ਲੜੀ ਜਾਏ, ਫੜਨੇ ਨਾ ਫੜ ਲੈ, ਨਹੀਂ ਚੁੱਪ ਕਰ ਜਾ।
ਲੈ। ਤੂੰ ਵੀ ਬੋਲੀ ਜਾਈ ਹੁਣ ਜਿਵੇਂ ਮਰਜ਼ੀ ਰਵਾ ਦੀ।
ਓਏ ਨਹੀਂ ਹੋਣੀ, ਮੈਂ ਨਹੀਂ ਭਾਈ ਹੁਣ।
ਕਿਆ ਕਹਿੰਦੀ?
ਨਹੀਂ ਹੋਣੀ ਨਹੀਂ ਬਾਬਾ।
ਉਹ ਜਾ ਭਾਈ।
ਨਹੀਂ, ਉਹ ਘਰੇ ਵੱਧ ਲਾਉਂਦੇ।
ਇੱਕ ਗੱਲ ਤੈਨੂੰ ਮੈਂ
ਬਦਨਾਮੀ ਖੱਟਣ ਦਾ ਕੀ ਫਾਇਦਾ ਮੇਰੇ ਰਿਸ਼ਤੇਦਾਰਾਂ ਦਾ ਯਾਰ, ਘਰੇ ਵੱਧ ਲਾਉਂਦੇ ਸੀ ਉਹਨੂੰ ਰੁਪਈਏ।
ਮੰਨੀ ਦਾ ਹੁੰਦਾ।
ਜਾਓ ਜੀ, ਜਾਓ ਜਾਓ।
ਗਿੰਦੀ ਮੰਨੀ ਦਾ ਹੁੰਦਾ।
ਬਾਬਾ ਤੈਨੂੰ ਤਾਂ ਮੁੜ ਕੇ ਰਾਜੀ।